ਮੇਰਾ ਨਾਮ doctor Neeraj Dhawan, nursing home, ਖਾਲਾ road, Bhikhiwind, a unit of the Corporate Hospital, Amritsar. ਅਸੀਂ ਭਿੱਖੀਵਿੰਡ ਦੇ ਵਿੱਚ ਬਹੁਤ ਗੰਭੀਰ ਬਿਮਾਰੀਆਂ ਨੂੰ ਦੇਖਦੇ ਹੋਏ 1 ਜੂਨ 2025 ਦਿਨ ਐਤਵਾਰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਇੱਕ ਕੈਂਪ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਹੱਡੀਆਂ
ਇਹ ਡਾਕਟਰ ਸਾਹਿਬ, ਫ੍ਰੀ ਕੈਂਪ ਬਿਲਕੁਲ?
ਇਹ ਬਿਲਕੁਲ ਫ੍ਰੀ ਕੈਂਪ, ਬਿਲਕੁਲ ਫ੍ਰੀ ਕੈਂਪ ਦਾ।
ਹਾਂਜੀ, ਤੇ ਕਿਹੜੀ ਕਿਹੜੀ ਬਿਮਾਰੀ ਦਾ ਇਹਦੇ ਵਿੱਚ ਤੁਸੀਂ ਚੈੱਕਅਪ ਕਰ ਰਹੇ ਹੋ?
ਅਸੀਂ ਇਹਦੇ ਵਿੱਚ ਹੱਡੀਆਂ ਤੇ ਜੋੜਾਂ ਦੀ ਬਿਮਾਰੀ ਦਾ ਚੈੱਕਅਪ, ਦਿਲ ਦੀਆਂ ਬਿਮਾਰੀਆਂ, ਸ਼ੂਗਰ ਅਤੇ ਛਾਤੀ ਦੇ ਰੋਗਾਂ ਦਾ ਚੈੱਕਅਪ, ਸਿਰ ਅਤੇ ਰੀੜ੍ਹ ਦੀ ਹੱਡੀ ਦੇ ਰੋਗਾਂ ਦਾ ਚੈੱਕਅਪ, ਜਿਗਰ ਅਤੇ ਪੇਟ ਦੀ ਬਿਮਾਰੀ ਦਾ ਚੈੱਕਅਪ ਤੇ ਜਨਾਨਾ ਰੋਗਾਂ ਦਾ ਚੈੱਕਅਪ ਕਰ ਰਹੇ ਹਾਂ।
ਇਸ ਤੋਂ ਇਲਾਵਾ ਜਿਹੜੇ ਜਿਸ ਤਰ੍ਹਾਂ ਟੈਸਟ, ਕਿਹੜੇ ਕਿਹੜੇ ਟੈਸਟ ਫ੍ਰੀ ਕਰ ਰਹੇ ਹੋ?
ਅਸੀਂ ਇਸ ਕੈਂਪ ਦੇ ਦੌਰਾਨ blood pressure, blood sugar, ECG ਜੋ ਹੈ ਅਸੀਂ ਫ੍ਰੀ ਕਰ ਰਹੇ ਹਾਂ ਤੇ ਇੱਕ ਜਿਹੜੀ ਡਾਕਟਰੀ ਸਲਾਹ ਹੈ ਉਹ ਫ੍ਰੀ ਦੇ ਰਹੇ ਹਾਂ।
ਤੇ ਜਿਸ ਤਰ੍ਹਾਂ ਜੇ ਕਿਸੇ ਨੇ ਬਲੱਡ ਦੇ ਟੈਸਟ ਕਰਵਾਉਣੇ ਹੋਣ ਤੇ?
ਜੋ ਬਲੱਡ ਟੈਸਟ ਹਨ, ਅਸੀਂ ਉਹਦੇ ਵਿੱਚ ਮਰੀਜ਼ਾਂ ਨੂੰ 50% ਦਾ ਡਿਸਕਾਊਂਟ ਦੇਵਾਂਗੇ।
ਹੋਰ ਇਸ ਤੋਂ ਇਲਾਵਾ ਜਿਹੜੇ ਕੀ ਟਾਈਮ ਇਹਦਾ ਕੀ ਆ?
ਸਾਡੇ ਕੈਂਪ ਦਾ ਟਾਈਮ ਹੈਗਾ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ।
2 ਵਜੇ ਤੱਕ। ਤੇ ਇੱਥੇ ਜਿਹੜੀਆਂ ਜਿਸ ਤਰ੍ਹਾਂ ਸਰਕਾਰੀ ਕਾਰਡ ਹੁੰਦੇ ਆ ਜਾਂ ਫੌਜੀਆਂ ਲਈ ਸਹੂਲਤ ਹੁੰਦੀ ਹੈ, ਉਹਦੇ ਵਿੱਚ ਕਿਹੜੇ ਕਿਹੜੇ ਕਾਰਡ ਆਪਣੇ ਚੱਲਦੇ ਆ?
ਸਾਡੇ ਕੋਲ ਲਗਭਗ ਲਗਭਗ ਸਾਰੇ ਹੀ ਕਾਰਡ ਚੱਲਦੇ ਹਨ, ਜਿਸ ਤਰ੍ਹਾਂ ਆਯੁਸ਼ਮਾਨ ਦਾ 5 ਲੱਖ ਵਾਲਾ ਕਾਰਡ ਹੈ, ECHS ਸਾਬਕਾ ਫੌਜੀਆਂ ਦਾ ਕਾਰਡ ਹੈ, ਬਾਕੀ ਜਿੰਨੀਆਂ ਵੀ ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਨੇ ਉਹ ਸਾਰੀਆਂ ਸਾਡੇ ਹਸਪੀਟਲ 'ਚ ਚੱਲਦੀਆਂ ਨੇ।
ਤਾਂ ਜਿਸ ਤਰ੍ਹਾਂ ਤੁਸੀਂ ਆਯੁਸ਼ਮਾਨ ਕਾਰਡ ਦੀ ਗੱਲ ਕੀਤੀ, ਇਹਦੇ ਵਿੱਚ ਕਿਹੜੇ ਕਿਹੜੇ ਇਲਾਜ ਜਿਹੜੇ ਉਹ ਫ੍ਰੀ ਕੀਤੇ ਜਾਂਦੇ ਆ?
ਆਯੁਸ਼ਮਾਨ ਕਾਰਡ ਦੇ ਵਿੱਚ ਅਸੀਂ ਇੱਕ ਚੂਲਾ ਬਦਲਣ ਦਾ ਇਲਾਜ ਜੋ ਹੈ ਉਹ ਫ੍ਰੀ ਕਰਦੇ ਹਾਂ ਔਰ ਇਸ ਤੋਂ ਬਾਅਦ ਜਿੱਦਾਂ ਬਾਥਰੂਮ ਦੇ ਮਸਾਨੇ ਦੀਆਂ ਪੱਥਰੀਆਂ, ਗੁਰਦੇ ਦੀਆਂ ਪੱਥਰੀਆਂ ਦਾ ਇਲਾਜ, ਬਾਥਰੂਮ ਦੇ ਮਸਾਨੇ ਦੇ ਗਦੂਦਾਂ ਦਾ ਵੀ ਇਲਾਜ ਜੋ ਹੈ ਅਸੀਂ ਆਯੁਸ਼ਮਾਨ ਦੇ ਦੌਰਾਨ ਫ੍ਰੀ ਕਰਦੇ ਹਾਂ।
ਜਿਸ ਤਰ੍ਹਾਂ ਮਸਾਨੇ ਦੀ ਤੁਸੀਂ ਪੱਥਰੀ ਕਿਹਾ, ਕਿਹੜੀ ਪੱਥਰੀ ਹੁੰਦੀ, ਕਿੱਥੇ ਹੁੰਦੀ ਹੈ?
ਜਿਹੜੀ ਅਸੀਂ ਸਾਡੀ ਮੈਡੀਕਲ ਲੈਂਗੁਏਜ ਜਿਹਨੂੰ ਅਸੀਂ ਯੂਰੀਨਰੀ ਬਲੈਡਰ ਦੇ ਵਿੱਚ ਸਟੋਨ ਬੋਲਦੇ ਹਾਂ, ਯੂਰੀਨਰੀ ਕੈਲਕੂਲਾਈ, ਜਿਹੜੀ ਬਾਥਰੂਮ ਦਾ ਮਸਾਨਾ ਹੁੰਦਾ ਉਹਦੇ ਵਿੱਚ ਪੱਥਰੀ ਫਸ ਜਾਂਦੀ ਹੈ, ਜਿਹਦੇ ਕਰਕੇ ਮਰੀਜ਼ ਨੂੰ ਬਹੁਤ ਤਕਲੀਫ ਹੁੰਦੀ ਹੈ। ਕਈ ਵਾਰ ਮਰੀਜ਼ ਨੂੰ ਬਾਥਰੂਮ 'ਚ ਖੂਨ ਵੀ ਆਉਂਦਾ ਹੈ, ਬਾਥਰੂਮ ਰੁਕ ਵੀ ਜਾਂਦਾ ਹੈ, ਬਾਥਰੂਮ 'ਚ ਰੁਕਾਵਟ ਵੀ ਆ ਜਾਂਦੀ। ਉਸ ਚੀਜ਼ ਦਾ ਜਿਹੜਾ ਪੱਥਰੀ ਫਸਣ ਕਰਕੇ ਹੁੰਦੀ ਹੈ, ਉਹਦਾ ਇਲਾਜ ਅਸੀਂ ਫ੍ਰੀ ਕਰਦੇ ਹਾਂ।
ਹੋਰ ਇਸ ਤੋਂ ਇਲਾਵਾ ਕੁਝ, ਕੋਈ ਮੋਬਾਈਲ ਨੰਬਰ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ?
ਹਾਂਜੀ, ਅਗਰ ਕਿਸੇ ਨੇ ਇਸ ਕੈਂਪ ਦੀ ਜਾਣਕਾਰੀ ਲੈਣੀ ਹੈ ਤਾਂ ਸਾਡਾ ਮੋਬਾਈਲ ਨੰਬਰ ਹੈ 9876319904।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ, thank you.
Property बेचने और खरीदने के लिए संपर्क करें फेयर डील प्रॉपर्टीज।